ਅੱਜ ਖੇਤੀਬਾੜੀ ਵਿਭਾਗ ਦੀ ਆਤਮਾ ਵਿਭਾਗ ਸਕੀਮ ਅਧੀਨ ਕੰਮ ਕਰ ਰਹੇ ਸਟਾਫ ਵੱਲੋਂ ਸੀਐਮ ਦੀ ਕੋਠੀ ਦਾ ਘਿਰਾਓ ਕੀਤਾ ਗਿਆ ਤੇ ਲਗਾਏ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ। ਗੱਲਬਾਤ ਕਰਦੇ ਹੋਏ ਆਗੂਆਂ ਨੇ ਦੱਸਿਆ ਕਿ ਸਾਡੀਆਂ ਪਿਛਲੇ ਪੰਜ ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲੀਆਂ, ਜਿਸ ਕਾਰਨ ਸਾਡੇ ਘਰ ਦਾ ਗੁਜ਼ਾਰਾ ਕਰਨਾ ਕਾਫੀ ਮੁਸ਼ਕਿਲ ਹੋਇਆ ਪਿਆ ਹੈ ਤੇ ਅਸੀਂ ਆਪਣੇ ਉੱਚ ਅਧਿਕਾਰੀ ਖੇਤੀਬਾੜੀ ਡਾਇਰੈਕਟਰ ਨੂੰ ਵੀ ਇਸ ਦੀ ਜਾਣਕਾਰੀ ਦੇ ਚੁੱਕੇ ਹਾਂ, ਪਰ ਉਹ ਸਾਨੂੰ ਹਮੇਸ਼ਾ ਹੀ ਲਾਰੇ ਲਗਾ ਦਿੰਦੇ ਹਨ। ਪੰਜ ਮਹੀਨਿਆਂ ਤੋਂ ਤਨਖਾਹ ਨਾ ਮਿਲਣ ਦੇ ਕਾਰਨ ਸਾਡੇ ਬੱਚਿਆਂ ਦੀਆਂ ਫੀਸਾਂ ਵੀ ਰੁਕੀਆਂ ਹੋਈਆਂ ਹਨ।
ਕੀ ਨਾਮ ਹੈ ਜੀ ਆਪਣਾ?
ਜੀ, ਮੈਂ ਵਿਸ਼ਾਲੀ ਰਾਣੀ, as a assistant technology manager, Patiala ਜ਼ਿਲ੍ਹਾ ਹੈ ਮੇਰਾ, ਅਤੇ ਅਸੀਂ ਇੱਥੇ ਅੱਜ ਬਹੁਤ ਦੁਖੀ ਹੋ ਕੇ ਆਏ ਹਾਂ। ਸਾਨੂੰ ਪੰਜ ਮਹੀਨਿਆਂ ਤੋਂ ਕੋਈ ਤਨਖਾਹ ਨਹੀਂ ਜਾਰੀ ਹੋਈ ਜੀ, ਅਤੇ ਅਸੀਂ ਬਹੁਤ ਜ਼ਿਆਦਾ ਮਜਬੂਰ ਹੋਏ ਹਾਂ। ਨਾ ਅਸੀਂ ਬੱਚਿਆਂ ਦੀ ਫੀਸਾਂ ਪੇ ਕਰ ਸਕਦੇ ਹਾਂ, ਨਾ ਸਾਡਾ ਕੋਈ ਤਿਉਹਾਰ, ਸਾਡੀ ਦੀਵਾਲੀ ਐਵੇਂ ਚਲੀ ਗਈ, ਸਾਡਾ ਨਵਾਂ ਸਾਲ ਵੀ ਐਵੇਂ ਚਲਿਆ ਗਿਆ। ਬੱਚਿਆਂ ਨੇ ਮਤਲਬ ਫੀਸਾਂ ਕੱਢਣੀਆਂ, ਛੋਟੇ ਛੋਟੇ ਤਿਉਹਾਰ ਕੱਢ ਤਿਉਹਾਰਾਂ ਵਾਸਤੇ ਕੋਈ ਛੋਟੇ ਛੋਟੇ ਗਿਫਟ ਲੈਣ ਤੋਂ ਵੀ ਅਸੀਂ ਅਸਮਰਥ ਹਾਂ ਇਸ ਟਾਈਮ।
ਤੁਹਾਡੇ ਮਹਿਕਮੇ ਜਿਹੜੇ ਕੋਈ ਅਧਿਕਾਰੀ ਨੇ, ਉਹਨਾਂ ਨਾਲ ਕੋਈ ਗੱਲ ਨਹੀਂ ਪਤਾ ਤੁਹਾਡੀ?
ਜੀ, ਅਸੀਂ ਹਰੇਕ ਅਧਿਕਾਰੀ ਤੱਕ ਪਹੁੰਚ ਕਰ ਚੁੱਕੇ ਹਾਂ। ਅਸੀਂ ਡਾਇਰੈਕਟਰ ਦਫ਼ਤਰ, ਜਿਹੜਾ ਸਾਡਾ ਮੇਨ ਆਫਿਸ ਹੈ ਚੰਡੀਗੜ੍ਹ ਸਟੇਟ ਦਾ, ਉੱਥੇ ਵੀ ਅੱਠ ਦਿਨ ਬਹੁਤ ਖੱਜਲ ਹੋਏ ਹਾਂ। ਉਹ ਆਪਣੇ ਪੱਲਿਓਂ ਖਰਚਾ ਕਰ ਕਰਕੇ, ਇੱਕ ਤਾਂ ਸਾਡੀਆਂ ਪੰਜ ਮਹੀਨੇ ਹੋ ਗਿਆ ਤਨਖਾਹ ਨਹੀਂ ਆਈਆਂ, ਉੱਤੋਂ ਪੱਲਿਓਂ ਖਰਚ ਕਰ ਕਰਕੇ ਅਸੀਂ ਉੱਥੇ ਅੱਠ ਦਿਨ ਠੰਡ ਦੇ ਵਿੱਚ ਬੈਠੇ ਰਹੇ ਹਾਂ। ਸਾਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਤੁਹਾਡੀਆਂ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਕਿਸੇ ਵੀ ਹਾਲ 'ਚ ਤਨਖਾਹਾਂ ਜਾਰੀ ਕਰਾਂਗੇ ਜੀ, ਪਰ ਦਸੰਬਰ ਦਾ ਮਹੀਨਾ ਵੀ ਨਿਕਲ ਗਿਆ, ਨਵੰਬਰ ਦਾ ਮਹੀਨਾ ਨਿਕਲ ਗਿਆ, ਛੇਵਾਂ ਮਹੀਨਾ ਸਾਨੂੰ ਸ਼ੁਰੂ ਹੋ ਗਿਆ, ਸਾਨੂੰ ਤਨਖਾਹ ਨਹੀਂ ਮਿਲੀ ਜੀ।
ਅੱਜ ਦਾ ਧਰਨਾ ਜਿਹੜਾ ਤੁਸੀਂ ਲੈ ਕੇ ਆਏ ਹੋ, ਇਹ ਕਦੋਂ ਤੱਕ ਜਾਰੀ ਰਹੂਗਾ?
ਹਾਂਜੀ।
ਅੱਜ ਦਾ ਧਰਨਾ ਜਾਰੀ ਕਦੋਂ ਤੱਕ ਰਹੂਗਾ?
ਦੇਖੋ ਸਰ, ਜਦੋਂ ਤੱਕ ਸਰ ਨਹੀਂ ਗੱਲ ਮੰਨਣਗੇ, ਉਦੋਂ ਤੱਕ ਅਸੀਂ ਜ਼ਰੂਰ ਜਾਰੀ ਰੱਖਾਂਗੇ ਆਪਣਾ ਧਰਨਾ, ਕਿਉਂਕਿ ਹੁਣ ਅਸੀਂ ਜਾਈਏ ਕਿੱਥੇ? ਅਸੀਂ ਕਿਸੇ ਵੀ ਜਿਹੜੀ ਸਾਡੀ ਸਰਕਾਰੀ ਡਿਊਟੀ ਹੈ, ਅਸੀਂ ਉਹਦੇ ਤੋਂ ਭੱਜੇ ਨਹੀਂ ਹਾਂ। ਅਸੀਂ ਆਪਣਾ ਹੱਕ ਮੰਗ ਰਹੇ ਹਾਂ ਅਤੇ ਜਦੋਂ ਤੱਕ ਸਾਨੂੰ ਸਾਡਾ ਹੱਕ ਨਹੀਂ ਮਿਲੇਗਾ, ਅਸੀਂ ਇੱਥੇ ਹੀ ਬੈਠਾਂਗੇ ਜੀ।
ਕਿਸੇ ਮਿਨਿਸਟਰ ਨਾਲ ਤੁਹਾਡੀ ਮੀਟਿੰਗ ਹੋਈ ਕੋਈ?
ਜੀ, ਸਾਰਿਆਂ ਤੱਕ ਸਾਡੀ ਪਹੁੰਚ ਹੋਈ ਹੈ। ਸਾਰੇ ਜਿ ਜਿਹੜੇ ਜਿਹੜੇ ਸਾਡੇ ਵਿਭਾਗ ਦੇ ਨਾਲ ਰਿਲੇਟਡ ਮਿਨਿਸਟਰ ਸਾਹਿਬ ਹੈ ਖੇਤੀਬਾੜੀ ਦੇ ਵੀ, ਉਹਨਾਂ ਤੱਕ ਸਾਡੀ ਸਾਰੀ ਪਹੁੰਚ ਹੋ ਚੁੱਕੀ ਹੈ ਜੀ। ਫਾਈਲਾਂ ਤੱਕ ਸਾਡੀਆਂ ਅਸੀਂ ਪਰਸਨਲੀ ਜਾ ਕੇ ਖੇਤੀਬਾੜੀ ਡਾਇਰੈਕਟਰ ਜੀ ਨਾਲ ਜਾ ਕੇ ਸਾਰਿਆਂ ਨਾਲ ਦੇ ਚੁੱਕੇ ਹਾਂ, ਪਰ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਹਜੇ ਤੱਕ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਗੁਰਪ੍ਰਤਾਪ ਸਿੰਘ ਹੈ ਜੀ। ਸੂਬਾ
ਅੱਜ ਤੁਸੀਂ ਸੀਐਮ ਦੀ ਕੋਠੀ ਬਾਹਰ ਪ੍ਰਦਰਸ਼ਨ ਕਰ ਰਹੇ ਹੋਗੇ, ਕੀ ਮੰਗਾਂ ਨੇ ਆਪਣੇ, ਕੀ ਕਰ?
ਸਾਡੀਆਂ ਕੋਈ ਮੰਗ ਨਹੀਂ ਆ ਜੀ, ਇਹ ਸਾਡਾ ਹੱਕ ਹੈ। ਜਿਹੜੀ ਸਾਡੀ ਪੰਜ ਮਹੀਨੇ ਦੀ ਤਨਖਾਹ ਵਾ ਵਿਭਾਗ ਵੱਲੋਂ ਰੋਕੀ ਗਈ ਹੋਈ ਆ। ਅਸੀਂ ਬਾਰ-ਬਾਰ ਪ੍ਰਦਰਸ਼ਨ ਕਰ ਰਹੇ ਹਾਂ। ਡਾਇਰੈਕਟਰ ਖੇਤੀਬਾੜੀ ਦਫ਼ਤਰ ਵਿਖੇ ਵੀ ਲੈਟਰਾਂ ਇਸ਼ੂ ਕਰ ਆਪਣੇ ਭੇਜ ਰਹੇ ਹਾਂ, ਸੀ ਐਮ ਸਾਹਿਬ ਨੂੰ ਭੇਜੀਆਂ ਲੈਟਰਾਂ, ਉਸ ਤੋਂ ਬਾਅਦ ਵੀ ਕੋਈ ਫਰਕ ਨਹੀਂ ਪਿਆ ਜੀ। ਡਾਇਰੈਕਟਰ ਸਾਹਿਬ ਕੋਲ ਅਸੀਂ ਧਰਨਾ ਲਾਇਆ ਅੱਠ ਦਿਨ ਲਈ ਜਾ ਕੇ, ਅਸੀਂ ਨਵੰਬਰ ਮਹੀਨੇ 'ਚ ਬੈਠ ਕੇ ਗਏ ਹਾਂ। ਹੁਣ ਵੀ ਇੰਨੀ ਠੰਡ ਦੇ ਵਿੱਚ ਸਾਨੂੰ ਆ ਕੇ ਇੱਥੇ ਮਜਬੂਰੀ 'ਚ ਬੈਠਣਾ ਪਿਆ, ਕਿਉਂਕਿ ਵਿਭਾਗ ਵੱਲੋਂ ਸਾਡੀ ਤਨਖਾਹ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਸਗੋਂ ਸਾਨੂੰ ਲਗਾ ਲਾਰੇ ਲਗਾਏ ਜਾ ਰਹੇ ਨੇ ਵੀ ਹਫ਼ਤਾ ਵੇਟ ਕਰ ਲਓ, ਦਸ ਦਿਨ ਵੇਟ ਕਰ ਲਓ। ਇਸੇ ਤਰ੍ਹਾਂ ਕਰਦਿਆਂ ਕਰਦਿਆਂ ਇਹਨਾਂ ਨੇ ਪੰਜ ਮਹੀਨੇ ਲੰਘਾਤੇ ਨੇ, ਕਿਉਂਕਿ ਸਾਰੇ ਆਮ ਘਰਾਂ ਦੇ ਜਿਹੜੇ ਮੁਲਾਜ਼ਮ ਨੇ, ਹਰ ਇੱਕ ਦੇ ਬੱਚੇ ਸਕੂਲ ਜਾ ਰਹੇ ਨੇ, ਫੀਸਾਂ ਪੇ ਕਰਨੀਆਂ ਨੇ, ਈ ਐਮ I ਜਾਂਦੀਆਂ ਨੇ, ਸਕੂਲ ਘਰ ਘਰਾਂ ਦੇ ਖਰਚੇ ਨੇ। ਹੁਣ ਤਾਂ ਵੈਸੇ ਵੀ ਵਿਆਹਾਂ ਦੇ ਸੀਜ਼ਨ ਚੱਲ ਰਿਹਾ, ਰਿਸ਼ਤੇਦਾਰੀਆਂ 'ਚ ਅਸੀਂ ਤਾਂ ਘਰੋਂ ਨਿਕਲਣ ਨੂੰ ਔਖੇ ਹੋ ਗਏ ਪਏ ਜੀ। ਨਾ ਅਸੀਂ ਦਫ਼ਤਰ ਜਾਣ ਕਿਉਂਕਿ ਸਾਡੇ ਕੋਲ ਪੈਸੇ ਨਹੀਂ ਹੈਗੇ। ਪਿਛਲੇ ਪੰਜ ਮਹੀਨਿਆਂ ਤੋਂ ਤੁਸੀਂ ਜਿਹੜੇ ਬੰਦੇ ਦੀ ਤਨਖਾਹ ਨਹੀਂ ਆਊਗੀ, ਉਹ ਕਿਵੇਂ ਗੁਜ਼ਾਰਾ ਕਰੂਗਾ ਜੀ?
ਇਸ ਕਰਕੇ ਅਸੀਂ ਬਹੁਤ ਮਜਬੂਰ ਹੋ ਕੇ ਇੱਥੇ ਪਹੁੰਚੇ ਹਾਂ, ਕਿਉਂਕਿ ਨਾ ਤਾਂ ਸਰਕਾਰ ਵੱਲੋਂ ਸਾਡੀ ਕੋਈ ਸੁਣਵਾਈ ਹੋਈ ਹੈ, ਵਿਭਾਗ ਵੱਲੋਂ ਤਾਂ ਬਿਲਕੁਲ ਹੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਸਗੋਂ ਸਾਨੂੰ ਇਗਨੋਰ ਕਰਕੇ ਜਾਣ ਬੁੱਝ ਕੇ ਸਾਡੇ ਨਾਲ ਜਿਵੇਂ ਕੋਈ ਦੁਸ਼ਮਣੀ ਕੱਢੀ ਜਾ ਰਹੀ ਹੈ ਵਿਭਾਗ ਵੱਲੋਂ।